ਸੋਚੀ ਪੈ ਗਈ ਆ? ਜਿਹੜਾ ਕੰਮ ਕਰਨ ਵਾਲਾ ਨਾ ਉਹ ਕਰ।
ਉਹੀ ਸੋਚਣ ਡਈ ਆ ਕਿ ਕਿੱਦਾਂ ਇਹਨੂੰ ਬਾਹਰ ਕੱਢੀਏ।
ਮੈਂ ਤੈਨੂੰ ਦੱਸਿਆ ਨਾ, ਰਸੋਈ ਤੋਂ ਕਿਸੇ ਕੰਮ ਤੋਂ ਲੜ ਪੋ, ਕੋਈ ਗੱਲ ਨਹੀਂ, ਵੇਖ ਲੈਣੇ ਫਿਰ ਕਿੱਦਾਂ ਬਣਦੀ ਹੈ। ਠੀਕ ਆ।
ਚਲੋ ਠੀਕ ਆ, ਕੋਈ ਗੱਲ ਨਹੀਂ। ਲਿਆਵਾਂ ਚਾਹ ਮੈਂ?
ਤੇ ਚਾਹ ਬਾਅਦ ਚ ਪੀਵਾਂਗੇ, ਪਹਿਲੇ ਇਹਨੂੰ ਘਰੋਂ ਕੱਢ।
ਉਹ ਤੇ ਚਲਾਕੀਆਂ ਤੇ ਡਈ ਆ ਨਾ ਮਾਰਨ। ਉਹ ਦਿਨ ਦੂਰ ਨੀਗਾ ਜਦੋਂ ਨਿੱਕੀ ਨੂੰ ਉਹਨੇ ਧੱਕੇ ਮਾਰ ਕੇ ਇਹਨੂੰ ਕੱਢਣਾ ਵਾ। ਅਜੇ ਤੇ ਦਲਜਿੰਦਰ ਨੂੰ ਕੱਢਣ ਡਈ ਆ। ਇਹਦਾ ਇਰਾਦਾ ਵਾ ਸਦਾ ਦਿਨ ਇਹੋ ਰਹਿਣੇ ਆ, ਇਹੋ ਨਹੀਂ ਰਹਿਣੇ, ਅਕਸਰ ਨਾ ਲੱਤਾਂ ਪੈਰ ਬਹਿਣੇ ਵੀ ਆ।
ਜਦੋਂ ਘਰੋਂ ਕੱਢ ਦੇਣਗੇ ਤੇ ਫੇਰ ਦੱਸਣਾ ਵਾ ਵੀ ਮੈਨੂੰ ਘਰੋਂ ਕੱਢਤਾ ਉਹਨਾਂ ਨੇ।
ਕੋਈ ਗੱਲ ਨਹੀਂ, ਮੈਨੂੰ ਇਹ ਆ ਇੱਥੇ ਤਾਂ ਸਾਰਾ ਟੱਬਰ ਬੈਠੇ ਆ, ਇੱਕ ਦੂਜੇ ਨੂੰ ਹੌਸਲਾ ਦੇ ਦਈਦਾ। ਉੱਥੇ ਕੌਣ ਹੌਸਲਾ ਦਊਗਾ ਜੇ ਉਹਨੂੰ ਪਤਾ ਲੱਗੂ ਵੀ ਮੇਰੀ ਘਰ ਦੀ ਨੂੰ ਧੱਕੇ ਮਾਰ ਕੇ ਬਾਹਰ ਕੱਢਣ ਡਏ ਆ। ਸਾਰੀਆਂ ਗੱਲਾਂ ਨਹੀਂ ਦੱਸੀਆਂ ਜਾਂਦੀਆਂ।
ਤੁਸੀਂ ਫੋਨ ਫੜ ਕੇ ਬੈਠੇ ਆ।
ਹਾਂਜੀ।
ਮੈਨੂੰ ਤੇ ਸੱਚੀ ਬੜੀ ਖੁਸ਼ੀ ਹੋਣ ਡਈ ਆ।
ਕਾਹਦੀ ਖੁਸ਼ੀ ਹੋਈ ਜਾਂਦੀ ਹੁਣ ਤੈਨੂੰ?
ਹੁਣ ਤੇ ਸਭ ਕੁਝ ਸਾਡੇ ਨਾਂ ਹੋ ਗਿਆ ਵਾ।
ਲੈ ਤੂੰ ਕਹਿੰਦੀ ਨਾ ਘਰ ਘਰ ਕਰਵਾਤਾ ਨਾ ਨਾ ਇਹ ਵੀ ਮੈਂ।
ਉਹ ਚਲੋ ਵਧੀਆ ਹੋ ਗਿਆ ਵਾ। ਮੈਂ ਤੇ ਕਹਿੰਦੀ ਘਰ ਨਾਂ ਹੋ ਗਿਆ ਵਾ। ਜੇ ਕਿਤੇ ਇਹ ਆਪਣੇ ਨਾਂ ਕਰਵਾ ਲੈਂਦੀ, ਫਿਰ ਅਸੀਂ ਕਿੱਧਰ ਜਾਣਾ ਸੀ? ਮੈਨੂੰ ਨਹੀਂ ਲੱਗਦਾ ਕਿ ਮੰਮੀ ਸਾਡੀਆਂ ਗੱਲਾਂ 'ਚ ਆਉਣਗੇ, ਪਰ ਮੰਮੀ ਤੇ ਛੇਤੀ ਆ ਗਏ ਸਾਡੀਆਂ ਗੱਲਾਂ 'ਚ। ਵੇਖ ਲਓ, ਤੁਸੀਂ ਕਹਿੰਦੇ ਸੀ ਨਾ ਕਿ ਮੰਮੀ ਨੂੰ ਆਪਣੇ ਵੱਸ 'ਚ ਕਰ, ਹੁਣ ਮੈਂ ਵੱਸ 'ਚ ਕਰਕੇ ਵਿਖਾਤਾ ਵਾ ਨਾ।
ਸੰਦੀਪ, ਮੈਨੂੰ ਵੀ ਨਾ ਇਹੋ ਉਮੀਦ ਸੀ ਤੇਰੇ ਤੋਂ। ਮੈਨੂੰ ਵੀ ਪਤਾ ਲੱਗਣ ਡਿਆ ਸੀ ਜਦੋਂ ਮੰਮੀ ਨੇ ਆਪਣੇ ਵਾਸਤੇ ਕਰਨ ਦੀ ਸੀ। ਚੱਲ ਮੈਨੂੰ ਇਹ ਦੱਸ, ਹੁਣ ਤੇ ਨਹੀਂ ਕੁਝ ਚਾਹੀਦਾ? ਸਭ ਕੁਝ ਮਿਲ ਗਿਆ ਨਾ ਤੈਨੂੰ?
ਉਹ ਬਾਕੀ ਤੇ ਰਾਹ ਮੇਰਾ ਸਾਫ਼ ਹੋ ਗਿਆ ਵਾ।
ਹਾਂਜੀ।
ਬਸ ਇੱਕੋ ਕੰਡਾ ਵਾ, ਉਹ ਕੱਢਣਾ ਵਾ।
ਹੁਣ ਕੀ ਕਰਨਾ ਵਾ ਸੰਦੀਪ?
ਉਹ ਗੱਲ ਦਾ ਤੁਹਾਨੂੰ ਵੀ ਪਤਾ ਵਾ ਕਿ ਦਲਜਿੰਦਰ ਨੂੰ ਇੱਥੋਂ ਕੱਢਣਾ ਆਪਾਂ, ਤੇ ਉਹ ਕਿੱਦਾਂ ਕੱਢੀਏ ਹੁਣ? ਇਹ ਸਕੀਮ ਲਾਉਣੀ ਪੈਣੀ ਆ।
ਜਿੱਦਾਂ ਮਰਜ਼ੀ ਕੱਢ ਲਾ। ਘਰ ਸਾਡਾ ਵਾ, ਪੈਲੀ ਸਾਡੇ ਨਾਂ ਵਾ, ਤੇ ਵੇਖਣ ਕੀ ਡਈ ਹੁਣ? ਚੁੱਪ ਕਰਕੇ ਨਾ ਇਹਨੂੰ ਧੱਕੇ ਮਾਰ ਤੇ ਕੱਢ ਘਰੋਂ ਬਾਹਰ।
ਉਹ ਕਿਸ ਤਰੀਕੇ ਨਾਲ ਹੀ ਕੱਢੂੰਗੀ, ਏਦਾਂ ਕਿੱਦਾਂ ਧੱਕੇ ਮਾਰ ਦੂੰਗੀ?
ਤਰੀਕਾ ਕੀ ਆ? ਰਸੋਈ ਦੇ ਕੰਮ ਤੋਂ ਲੜ ਪੋ ਕੰਮ ਤੋਂ, ਹੋਰ ਉੱਥੇ ਕੀ ਕਰਨਾ ਵਾ? ਕਮੰਤਰ ਪੜਨਾ ਕੋਈ?
ਮੰਤਰ ਤਾਂ ਨਹੀਂ ਪੜਨਾ, ਸੋਚ ਸਮਝ ਕੇ ਹੀ ਕਰਨਾ ਪੈਣਾ ਕੰਮ। ਤੁਸੀਂ ਜਿੱਦਾਂ ਕਹਿਤਾ ਵਾ ਨਾ।
ਮੰਮੀ ਨਾਲ ਸਲਾਹ ਕਰ ਲਾ, ਜਿੱਦਾਂ ਮੰਮੀ ਕਹਿੰਦੀ ਹੈ ਨਾ ਉਦਾਂ ਹੀ ਕਰ ਲਾ। ਮੰਮੀ ਨੂੰ ਵੀ ਨਾਲ ਮਿਲਾ ਲਾ, ਜਿੱਦਾਂ ਮੰਮੀ ਕਹਿੰਦੀ ਆ ਉਦਾਂ ਹੀ ਕਰੋ।
ਹੁਣ ਤੇ ਮੰਮੀ ਦੀ ਵੀ ਮੰਨਣੀ ਪੈਣੀ ਆ। ਇੱਕੋ ਜ਼ਬਾਨ ਇੱਕੋ ਵਾਰ ਮੰਮੀ ਨੂੰ ਕਿਹਾ ਸੀ ਨਾ, ਤੇ ਅੱਧੀ ਜ਼ਬਾਨ ਤੇ ਕੰਮ ਹੋ ਗਿਆ ਵਾ।
ਨਹੀਂ ਮੰਨਣੀ ਕਿਉਂ ਨਹੀਂ ਆ? ਲੈ ਮੈਨੂੰ ਤੇ ਆਹ ਖੁਸ਼ੀ ਹੋਣ ਦੀ ਆ। ਹੁਣ ਦਿਲਬਾਗ ਜਿੱਦਾਂ ਮਰਜ਼ੀ ਆ ਜੇ, ਜੋ ਮਰਜ਼ੀ ਕਹਿੰਦਾ ਰਵੇ ਆ ਕੇ, ਹੋ ਤਾਂ ਨਹੀਂ ਨਾ ਸਕਦਾ ਕੁਝ ਵੀ।
ਉਹ ਕੁਝ ਨਹੀਂ ਹੋਣਾ, ਤੁਸੀਂ ਟੈਨਸ਼ਨ ਨਾ ਲਓ ਹੁਣ। ਸੱਚੀ ਮੈਨੂੰ ਤੇ ਵਿਸ਼ਵਾਸ ਨਹੀਂ ਹੋਣ ਡਿਆ ਕਿ ਘਰ ਸਾਡੇ ਨਾਂ ਹੋ ਗਿਆ ਵਾ। 10 ਕਿੱਲੇ ਵੀ ਸਾਡੇ ਕੋਲ ਆ ਗਏ ਆ, ਤੇ ਚਲੋ ਘਰ ਵੀ ਸਾਡੇ ਨਾਂ ਹੋ ਗਿਆ ਵਾ।
ਸਭ ਕੁਝ ਵਧੀਆ ਹੀ ਹੋਣ ਡਿਆ ਵਾ।
ਹੋਰ ਕੀ ਚਾਹੀਦਾ ਵਾ? ਇੰਨਾ ਕੁ ਸਾਨੂੰ ਮਿਲ ਗਿਆ ਵਾ। ਇਹ ਸਭ ਕੁਝ ਨਾ ਤੇਰੇ ਕਰਕੇ ਹੋਇਆ ਵਾ। ਜੇ ਮੇਰਾ ਤੇਰੇ ਨਾਲ ਨਾ ਨਾ ਵਿਆਹ ਹੁੰਦਾ, ਕੋਈ ਤੇ ਭੋਲੀ ਭਾਲੀ ਆ ਜਾਂਦੀ ਨਾ, ਇਹਨੇ ਟਿਕਣ ਨਹੀਂ ਦੇਣੀ ਜਿੱਦਾਂ ਦੀ ਇਹ ਹੈਗੀ ਆ।
ਤੁਸੀਂ ਤੇ ਉਹਦੇ ਮਗਰ ਲੱਗ ਗਏ ਸੀ, ਜਿੱਦਾਂ ਹੀ ਉਹ ਕਹਿੰਦੀ ਸੀ ਨਾ, ਤੁਸੀਂ ਤੇ ਡੈ ਪਏ ਸੀ ਕਰਨ ਉਦਾਂ ਹੀ।
ਉਹ ਸੰਦੀਪ, ਮੈਂ ਕੀ ਕਰਦਾ? ਪਹਿਲਾਂ ਨਾ ਸਾਰਾ ਕੰਮ ਮੇਰੇ ਕੋਲ ਕਰਵਾਉਂਦੇ ਰਹੇ ਆ, ਘਰ ਦਾ ਕੰਮ ਵੀ ਕਰਨਾ, ਕਦੀ ਕਿਤੇ ਭੇਜ ਦੇਣਾ, ਕਦੀ ਕਿਤੇ ਭੇਜ ਦੇਣਾ।
ਉਹ ਮੈਂ ਸਭ ਕੁਝ ਵੇਂਦੀ ਰਹੀ ਆ। ਸ਼ੁਕਰ ਕਰੋ ਕਿ ਮੰਮੀ ਸਾਡੇ ਵੱਲ ਹੀ।
ਉਹ ਮੰਮੀ ਨੂੰ ਵੀ ਕੀਤਾ ਤਾਂ ਹੀ ਵੱਲ ਹੋਏ ਆ। ਮੰਮੀ ਪਹਿਲਾਂ ਇਹਦੀ ਮੰਨਦੇ ਹੁੰਦੇ ਸੀ ਆ, ਤੇ ਮੇਰਾ ਵਿਆਹ ਹੋਇਆ ਵਾ ਨਾ, ਥੋੜੇ ਤਾਂ ਠਾਂ ਹੋ ਗਏ ਮੰਮੀ ਤੇ, ਤਾਂ ਗੱਲ ਬਣੀ ਹੈ ਸਾਰੀ।
ਚੰਗਾ ਹੋਇਆ ਰੋਟੀ ਪਾਣੀ ਨਹੀਂ ਪੁੱਛਦੀ ਰਹੀ, ਜੇ ਕਿਤੇ ਪੁੱਛ ਲੈਂਦੀ ਨਾ ਤੇ ਮੰਮੀ ਨੇ ਇਹਦੇ ਵੱਲ ਹੀ ਹੋਣਾ ਸੀ।
ਸੰਦੀਪ, ਤੂੰ ਮੇਰੀ ਵੀ ਗੱਲ ਸੁਣ ਲਾ। ਤੂੰ ਇਹਨਾਂ ਕੋਲ ਕਿਤੇ ਪੈਸੇ ਮੰਗਣੇ ਨਾ, ਚਲੋ ਭਾਬੀ ਕੋਲ ਪੈਸੇ ਮੰਗਣੇ, ਉਹਨੇ ਮੰਮੀ ਨੂੰ ਕਹਿ ਦੇਣਾ, ਸੌ ਚਰਿੱਤਰ ਕਰਕੇ ਨਾ ਤੇ ਫੇਰ ਪੈਸੇ ਮਿਲਦੇ ਰਹੇ ਆ ਮੈਨੂੰ।
ਤੇ ਜਦੋਂ ਆਪਾਂ ਘੁੰਮਣ ਜਾਣਾ ਸੀ ਉਦੋਂ ਵੇਖਿਆ ਸੀ?
ਉਹੀ ਤੇ ਗੱਲ ਵਾ, ਥੋੜੇ ਬਹੁਤੇ ਪੈਸੇ ਦੇਤੇ, ਦੱਸ ਉਹਨਾਂ ਨਾਲ ਕੀ ਬਣਦਾ ਵਾ?
ਕਿੱਡਾ ਝੂਠ ਬੋਲਤਾ, ਇਹ ਪੈਸੇ ਮੈਂ ਦਿੱਤੇ ਆ, ਦਿੱਤੇ ਤੇ ਮੰਮੀ ਨੇ ਹੀ ਪੈਸੇ।
ਉਹ ਚੱਲ ਕੋਈ ਗੱਲ ਨਹੀਂ, ਹੁਣ ਪਿਛਲੀਆਂ ਸਾਰੀਆਂ ਭੁੱਲ ਕੇ ਨਾ ਤੇ ਅੱਗੇ ਆਪਣੀ ਵਧੀਆ ਜ਼ਿੰਦਗੀ ਬਿਤਾਈਏ, ਤੇ ਜਿਹੜਾ ਕੰਮ ਕਰਨ ਵਾਲਾ ਨਾ ਉਹ ਕਰੀਏ ਛੇਤੀ ਛੇਤੀ।
ਉਹ ਵੀ ਕੰਮ ਹੋ ਜਾਊਗਾ। ਮੈਂ ਤੁਹਾਡੇ ਨਾਲ ਇੱਕ ਸਲਾਹ ਕਰਨੀ ਸੀ, ਆਪਾਂ ਇੱਥੇ ਨਹੀਂ ਰਹਿਣਾ ਹੈਗਾ। ਮੈਂ ਸੋਚਣ ਡਈ ਸੀ ਕਿ ਸ਼ਹਿਰ ਕੋਠੀ ਲੈ ਲਈਏ, ਇੱਥੇ ਰਹਿ ਕੇ ਕੀ ਕਰਨਾ ਵਾ? ਨਾਲੇ ਆਪਣੇ ਕੋਲ ਪੈਸਾ ਧੇਲਾ ਸਭ ਕੁਝ ਹੈਗਾ ਵਾ, ਸਾਨੂੰ ਕੀ ਲੋੜ ਆ ਇੱਥੇ ਰਹਿਣ ਦੀ? ਇੱਥੇ ਢਾਹ ਢਵਾਈ ਕਰਾਂਗੇ, ਕੀ ਫਾਇਦਾ ਵਾ? ਇਹ ਤੋਂ ਚੰਗਾ ਵਾ ਸ਼ਹਿਰ ਚੱਲ ਜਾਈਏ ਆਪਾਂ।
ਗੱਲ ਤੇਰੀ ਵੀ ਠੀਕ ਵਾ ਸੰਦੀਪ, ਇਦਾਂ ਕਰਦੀ ਆ, ਆਹ ਜਿਹੜਾ ਘਰ ਵਾ ਨਾ ਇਹ ਵੇਚ ਦਿੰਦੇ ਆ, ਜ਼ਿਆਦਾ ਨਹੀਂ ਤੇ 25-30 ਲੱਖ ਦਾ ਤੇ ਵਿਕ ਹੀ ਜਾਣਾ ਵਾ, ਤੇ ਬਾਕੀ ਫਿਰ ਵੀ ਪੈਸੇ ਦੀ ਲੋੜ ਪਊਗੀ ਨਾ ਯਾਰ ਮੰਮੀ ਕੋਲ ਲਾ ਲਾਂਗੇ, ਪਿੰਡ ਵਾਲੀ ਕੋਲ ਜਾਣਾ, ਥੋੜ੍ਹੀ ਬਹੁਤੀ ਪੈਲੀ ਲਾ ਦਾਂਗੇ, ਥੋੜ੍ਹੀ ਬਹੁਤੀ ਪੈਲੀ ਵੇਚ ਕੇ ਨਾ ਤੇ ਵਧੀਆ ਕੋਠੀ ਬਣਾਵਾਂਗੇ ਸ਼ਹਿਰ। ਤੇ ਹੁਣ ਕਿਹੜੀ ਸੋਚੀ ਪੈ ਗਈ ਆ? ਜਿਹੜਾ ਕੰਮ ਕਰਨ ਵਾਲਾ ਨਾ ਉਹ ਕਰ।
ਉਹੀ ਸੋਚਣ ਡਈ ਆ ਕਿ ਕਿੱਦਾਂ ਇਹਨੂੰ ਬਾਹਰ ਕੱਢੀਏ।
ਮੈਂ ਤੈਨੂੰ ਦੱਸਿਆ ਨਾ, ਰਸੋਈ ਤੋਂ ਕਿਸੇ ਕੰਮ ਤੋਂ ਲੜ ਪੋ, ਕੋਈ ਗੱਲ ਨਹੀਂ, ਵੇਖ ਲੈਨੇ ਫਿਰ ਕਿੱਦਾਂ ਬਣਦੀ ਹੈ। ਠੀਕ ਆ,
ਚਲੋ ਠੀਕ ਆ, ਕੋਈ ਗੱਲ ਨਹੀਂ। ਲਿਆਵਾਂ ਚਾਹ ਮੈਂ?
ਇਹ ਚਾਹ ਬਾਅਦ ਚ ਪੀਵਾਂਗੇ, ਪਹਿਲੇ ਇਹਨੂੰ ਘਰੋਂ ਕੱਢ।
ਚਲੋ ਠੀਕ ਆ।
ਚੱਲ ਜੇ ਇਹ ਘਰੋਂ ਨਿਕਲ ਗਈ ਨਾ ਤੇ ਸਾਰਾ ਕੰਮ ਹੀ ਸਾਫ਼ ਹੋ ਜਾਣਾ ਵਾ। ਇਦਾਂ ਹੀ ਕਰਦੇ ਆ, ਇਹ ਕੰਮ ਜ਼ਰੂਰੀ ਹੈ ਸਭ ਤੋਂ ਪਹਿਲਾਂ।
ਬਾਕੀ ਤੇ ਕੰਮ ਸਾਰਾ ਵਧੀਆ ਵਧੀਆ ਹੋ ਗਿਆ ਵਾ, ਬਸ ਨਾ ਇੱਕੋ ਟੈਨਸ਼ਨ ਵਾ ਹੁਣ, ਇਹਨੂੰ ਕਿੱਦਾਂ ਘਰੋਂ ਕੱਢਾਂ ਬਾਹਰ ਮੈਂ। ਸੋਚਣਾ ਤੇ ਪੈਣਾ ਹੀ ਆ ਕੁਝ ਨਾ ਕੁਝ, ਕਿਉਂਕਿ ਹੁਣ ਮੰਮੀ ਨੂੰ ਵੀ ਇੱਥੇ ਲਿਆਉਣਾ ਵਾ।
ਮੰਮੀ ਵਿਚਾਰੇ ਵੀ ਉੱਥੇ ਇਕੱਲੇ ਰਹਿੰਦੇ ਆ। ਕੀ ਕਰਾਂ ਮੈਂ, ਸਮਝ ਨਹੀਂ ਆਉਂਦੀ ਮੈਨੂੰ ਕਿਹੜੇ ਕੰਮ ਤੋਂ ਇਹਨੂੰ ਮੈਂ ਘਰੋਂ ਕੱਢੂੰਗੀ ਬਾਹਰ। ਇੱਦਾਂ ਕਰਦੀ ਆ, ਪਹਿਲਾਂ ਇਹਨਾਂ ਨੂੰ ਚਾਹ ਬਣਾ ਕੇ ਦਿੰਦੀ ਆ, ਫਿਰ ਕੁਝ ਨਾ ਕੁਝ ਸੋਚਣਾ ਪੈਣਾ ਵਾ। ਕੱਢਣਾ ਤਾਂ ਹੈਗਾ ਹੀ ਆ, ਤੇ ਕੱਢ ਕੇ ਵੀ ਅੱਜ ਹੀ ਰਹਿਣਾ ਇਹਨੂੰ ਮੈਂ। ਕੋਈ ਗੱਲ ਨਹੀਂ, ਇਹ ਜਿਹੜੀ ਭੂਆ ਨੂੰ ਸੱਦ ਕੇ ਲਿਆਉਂਦੀ ਸੀ ਨਾ ਕਿ ਭੂਆ ਇਹਨਾਂ ਨੇ ਮੇਰੇ ਨਾਲ ਆਹ ਕੀਤਾ ਵਾ ਤੇ ਉਹ ਕੀਤਾ ਵਾ, ਰੱਖੇ ਹੁਣ ਭੂਆ, ਨਾਲੇ ਲੱਗੂਗਾ ਪਤਾ ਭੂਆ ਨੂੰ ਵੀ ਕਿ ਕਿੱਦਾਂ ਰੱਖੀਦਾ ਵਾ। 2 ਦਿਨ ਨਹੀਂ ਕੱਢਣੇ ਭੂਆ ਨੇ, ਵੇਖੀ ਹਾਂ। ਇੱਦਾਂ ਨਾ ਕਰਾਂ, ਸਾਫ਼ ਸਫਾਈ ਤੇ ਹੋਈ ਆ, ਖਲਾਰਾ ਫੇਰ ਪਾ ਦਿੰਦੀ ਆ। ਜਾ ਕੇ ਮੰਮੀ ਨੂੰ ਕਹੂੰਗੀ ਕਿ ਮੰਮੀ ਵੇਖ ਲਓ, ਸਾਰੀ ਸਫਾਈ ਮੈਂ ਕੀਤੀ ਆ ਤੇ ਫੇਰ ਆ ਕੇ ਖਲਾਰਾ ਪਾ ਗਈ ਆ। ਇਹਨੂੰ ਗਾਲਾਂ ਪੈਣਗੀਆਂ ਨਾ, ਪਤਾ ਇਹਨੂੰ ਫੇਰ ਹੀ ਲੱਗਣਾ ਵਾ।
ਅੱਛਾ, ਤਾਂ ਇਹ ਸਕੀਮਾਂ ਲੱਗਣ ਡਈਆਂ ਵਾ ਮੈਨੂੰ ਘਰੋਂ ਕੱਢਣ ਦੀਆਂ। ਕੋਈ ਗੱਲ ਨਹੀਂ ਸੰਦੀਪ ਕੌਰੇ, ਤੇਰੀ ਸਕੀਮ ਜਿਹੜੀ ਹੈ ਨਾ, ਇਹ ਮੈਂ ਕਾਮਯਾਬ ਨਹੀਂ ਹੋਣ ਦੇਣੀ। ਮੈਂ ਇੱਦਾਂ ਕਰਦੀ ਹਾਂ, ਭੂਆ ਜੀ ਨੂੰ ਕਰਦੀ ਹਾਂ ਫੋਨ ਕਿ ਭੂਆ ਜੀ ਤੁਸੀਂ ਤਿਆਰ ਰਹੋ ਹੁਣ, ਕਿਉਂਕਿ ਹੁਣ ਜਦੋਂ ਮੰਮੀ ਅੰਦਰ ਆ ਗਈ ਨਾ ਤੇ ਹੁਣ ਖਲਾਰਾ ਪੈਣਾ ਹੀ ਪੈਣਾ ਵਾ, ਤੇ ਇਹਨਾਂ ਨੇ ਬਸ ਇਹੋ ਹੀ ਕਰਨਾ ਵਾ ਵੀ ਮੈਨੂੰ ਧੱਕੇ ਮਾਰ ਕੇ ਬਾਹਰ ਕੱਢਣਾ ਵਾ। ਕੋਈ ਗੱਲ ਨਹੀਂ, ਕਰ ਲਓ ਤੁਸੀਂ ਆਪਣਾ ਸ਼ੌਂਕ ਪੂਰਾ।
ਇਹ ਇੱਥੇ ਕੀ ਕਰਨ ਡਈ ਸੀ? ਕਿਤੇ ਮੇਰੀਆਂ ਗੱਲਾਂ ਤਾਂ ਨਹੀਂ ਸੁਣਨ ਡਈ? ਮੈਨੂੰ ਤਾਂ ਲੱਗਦਾ ਵਾ ਇਹਨੇ ਸਭ ਕੁਝ ਸੁਣ ਲਿਆ ਵਾ। ਫੇਰ ਇਹਨਾਂ ਕੋਈ ਸਿਆਪਾ ਪੈ ਜੇ, ਇਹਨਾਂ ਨੇ ਤੇ ਮੇਰੇ ਗੱਲ ਪੈ ਜਾਣਾ ਵਾ ਕਿ ਤੇਰੇ ਕੋਲ ਜਰਿਆ ਨਹੀਂ ਜਾਂਦਾ, ਫੇਰ ਡੈ ਪਈ ਹੋਣੀ ਕਿਸੇ ਦੇ ਨਾਲ ਗੱਲਾਂ ਕਰਨ। ਜੇ ਇਹਨੇ ਸੁਣਿਆ ਹੁੰਦਾ ਤੇ ਇਹਨੇ ਮੈਨੂੰ ਰੋਕ ਲੈਣਾ ਸੀ, ਇਹਨੇ ਤਾਂ ਰੋਕਿਆ ਨਹੀਂ ਆ। ਇੱਦਾਂ ਕਰਦੀ ਆ, ਇਹ ਤੋਂ ਪਹਿਲਾਂ ਪਹਿਲਾਂ ਮੰਮੀ ਵੱਲ ਜਾਂਦੀ ਆ ਕਿ ਇਹਨੂੰ ਧੱਕੇ ਮਾਰ ਕੇ ਕੱਢੀਏ ਇੱਥੋਂ।
ਇੱਦਾਂ ਕਰਦੀ ਹਾਂ, ਭੂਆ ਜੀ ਨੂੰ ਨਾ ਫੋਨ ਕਰ ਹੀ ਦਿੰਦੀ ਹਾਂ।
ਹੈਲੋ।
ਭੂਆ ਜੀ, ਫੋਨ ਕਿਉਂ ਨਹੀਂ ਚੁੱਕਣ ਡੇ?
ਪੁੱਤ ਮੈਂ ਕੰਮ ਡਈ ਹਾਂ ਕਰਨ।
ਕੰਮ ਕਰਨ ਡੇ ਸੀ ਤੇ ਤੁਸੀਂ ਇੱਦਾਂ ਕਰੋ ਵੀ ਤਿਆਰ ਰਹੋ, ਇੱਧਰ ਤੇ ਸਕੀਮਾਂ ਲੱਗ ਗਈਆਂ ਮੈਨੂੰ ਬਾਹਰ ਕੱਢਣ ਦੀਆਂ।
ਅੱਛਾ। ਚੱਲ ਕੋਈ ਗੱਲ ਨਹੀਂ, ਮੈਂ ਇੱਥੇ ਹੀ ਆ ਤੁਹਾਡੇ ਲਾਗੇ ਹੀ, ਮੈਂ ਉਸੇ ਵੇਲੇ ਆ ਜਾਊਂਗੀ।
ਮੈਂ ਤੇ ਮੈਂ ਤੇ ਆਨੀ ਆ, ਤੁਸੀਂ ਇੱਦਾਂ ਕਰੋ ਵੀ ਫੁੱਫੜ ਜੀ ਨੂੰ ਫੋਨ ਕਰਕੇ ਸੱਦ ਲਓ।
ਚੱਲ ਠੀਕ ਆ, ਕੋਈ ਗੱਲ ਨਹੀਂ, ਮੈਂ ਕਰ ਦਿੰਦੀ ਉਹਨਾਂ ਨੂੰ ਫੋਨ ਤੇ ਤੁਸੀਂ ਵੀ ਆ ਜਾਓ।
ਆਹੋ, ਉਹਨਾਂ ਨੂੰ ਕਹੋ ਵੀ ਛੇਤੀ ਆ ਜਿਓ, ਕਿਉਂਕਿ ਇਹ ਮੰਮੀ ਵੱਲ ਗਈ ਆ ਤੇ ਕੀ ਪਤਾ ਉਹਨਾਂ ਨੇ ਕਿਹੜੇ ਵੇਲੇ ਬਾਹਰ ਕੱਢ ਦੇਣਾ ਵਾ।
ਅੱਛਾ।
ਤੇ ਮੈਂ ਆਨੀ ਆ ਵੀ ਇਹਨਾਂ ਨੂੰ ਪਹਿਲਾਂ ਨਾ ਹੀ ਦੱਸੀਏ, ਜਦੋਂ ਇਹ ਮੈਨੂੰ ਬਾਹਰ ਕੱਢਣ ਡੇ ਹੋਣਗੇ ਨਾ ਤੇ ਤੁਸੀਂ ਗੇਟ 'ਚ ਹੀ ਆ ਜਿਓ।
ਹੂੰ ਹੂੰ। ਕੋਈ ਨੀ, ਤੂੰ ਫਿਕਰ ਨਾ ਕਰ, ਮੈਂ ਵਿਹੜੇ 'ਚ ਹੀ ਰਹੂੰਗੀ। ਜਦੋਂ ਆਵਾਜ਼ ਸੁਣੀ ਮੈਂ ਉਸੇ ਵੇਲੇ ਆ ਜਾਊਂ। ਫੁੱਫੜ ਤੇਰੇ ਨੂੰ ਹੁਣੇ ਫੋਨ ਕਰਦੀ ਤੇ ਅੱਧੇ ਪੌਣੇ ਘੰਟੇ ਤੱਕ ਪਹੁੰਚ ਜਾਊ।
ਹਾਂਜੀ, ਇੱਦਾਂ ਹੀ ਕਰਿਓ ਤੇ ਕੋਈ ਗੱਲ ਨਹੀਂ, ਉਦੋਂ ਤੀਕ ਮੈਂ ਇੱਧਰ ਉੱਧਰ ਹੋ ਜਾਂਦੀ ਹਾਂ, ਉਹਨਾਂ ਕੁ ਟਾਈਮ ਮੈਂ ਟਪਾਉਂਦੀ ਹਾਂ।
ਕੋਈ ਗੱਲ ਨਹੀਂ, ਤੇਰੇ ਵੱਲੋਂ ਕੱਟ ਕੇ ਮੈਂ ਇਹਨਾਂ ਨੂੰ ਕਰ ਦਿੰਨੀ ਫੋਨ।
ਚਲੋ ਠੀਕ ਆ ਭੂਆ ਜੀ, ਕਿਤੇ ਆ ਨਾ ਜਾਵੇ, ਉਹਨੂੰ ਪਤਾ ਨਾ ਲੱਗ ਜੇ।
ਹਾਂ, ਨਹੀਂ ਨਹੀਂ, ਕੱਟ ਤੂੰ ਫੋਨ, ਕੋਈ ਨਹੀਂ ਮੈਂ ਕਰਦੀ ਹੁਣੇ।
ਚੱਲ ਆ ਵੀ ਚੰਗਾ ਹੋ ਗਿਆ ਵਾ, ਜਿਹੜੇ ਨਾ ਫੁੱਫੜ ਜੀ ਵੀ ਆ ਜਾਣਗੇ, ਫੇਰ ਤਮਾਸ਼ਾ ਲੱਗੂਗਾ ਤੇ ਫੇਰ ਇਹਨਾਂ ਨੂੰ ਪਤਾ ਲੱਗੂਗਾ ਕਿ ਇਹਨੂੰ ਘਰੋਂ ਕਿੱਦਾਂ ਬਾਹਰ ਕੱਢੀਦਾ।
ਮੰਮੀ,
ਆ ਜਾ।
ਤੁਸੀਂ ਇੱਥੇ ਖਲੋਤੇ, ਮੈਂ ਘਰ ਡਈ ਸੀ ਲੱਭਣ ਤੁਹਾਨੂੰ।
ਆ ਧੁੱਪ ਲੱਗੀ, ਮੈਂ ਖਲੋ ਗਈ ਇੱਥੇ ਆਣ ਕੇ।
ਮੇਰੀ ਗੱਲ ਸੁਣੋ ਮੰਮੀ, ਮੈਂ ਸ਼ਦੈਣ ਵਾਂ ਕਿ ਜਾਂ ਮੈਂ ਨੌਕਰਾਣੀ ਆ ਘਰ ਦੀ?
ਕੀ ਹੋਇਆ ਹੁਣ?
ਹੋਣਾ ਕੀ ਆ, ਮੈਂ ਸਾਰਾ ਕੰਮ ਕਰਕੇ ਨਾ ਵਿਹਲੀ ਹੋਈ ਸੀ ਕਿ ਚੱਲ ਮੇਰਾ ਕੰਮ ਨਿਬੜ ਗਿਆ ਵਾ, ਘੜੀ ਲੰਮੇ ਪੈ ਲੈਨੀ ਆ।
ਹੂੰ।
ਤੇ ਉਹਨੇ ਸਵਾਣੀ ਨੇ ਵੇਖ ਲਓ ਕੀ ਕੀਤਾ ਵਾ।
ਕੀ ਕੀਤਾ ਉਹਨੇ?
ਰਸੋਈ 'ਚ ਜਾ ਕੇ ਵੇਖੋ ਕਿੱਦਾਂ ਖਲਾਰਾ ਪਾਇਆ ਉਹਨੇ।
ਜਦੋਂ ਹੁਣ ਕੋਠੀ ਤੁਹਾਡੇ ਨਾਂ ਹੋ ਗਈ ਹੈ ਨਾ ਕੱਲ ਦੀ, ਤੇ ਚੁੱਕ ਕੇ ਤੇ ਮੇਰਾ ਬਿਸਤਰਾ ਤੇ ਬਾਹਰ ਮਾਰੇਗਾ।
ਮੰਮੀ, ਮੈਂ ਤਾਂ ਹੀ ਤੇ ਤੁਹਾਡੇ ਵੱਲ ਆਈ ਆ ਕਿ ਕੱਢੋ ਇਹਨੂੰ ਬਾਹਰ।
ਮੈਂ ਤੇ ਨਹੀਂ ਕੱਢਣਾ, ਤੇਰਾ ਫਰਜ਼ ਬਣਦਾ ਕੱਢਣ ਦਾ।
ਮੈਂ ਤੇ ਫਿਰ ਕੱਢ ਦੇਣਾ ਵਾ, ਬਾਅਦ 'ਚ ਤੁਸੀਂ ਨਾ ਕਿਹੋ ਕਿ ਧੱਕੇ ਮਾਰ ਕੇ ਕੱਢ ਦਿੱਤੀ ਹੈ ਬਾਹਰ।
ਹਾਂ ਕੱਢ। ਨਹੀਂ, ਮੈਂ ਨਹੀਂ ਆਂਦੀ ਕੁਛ ਵੀ, ਤੂੰ ਕੱਢ ਕੱਢ।
ਮੈਂ ਇਹਨਾਂ ਨਾਲ ਵੀ ਸਲਾਹ ਕਰ ਲਈ ਆ, ਮੈਂ ਹੁਣ ਤੁਸੀਂ ਨਹੀਂ ਬੋਲਣਾ ਵਿੱਚ, ਜੋ ਮਰਜ਼ੀ ਕਰੀਏ ਅਸੀਂ।
ਕੀ ਆਂਦਾ? ਕੀ ਆਂਦਾ ਦਲਜੀਤ?
ਉਹ ਕਹਿੰਦੇ ਕੋਈ ਗੱਲ ਨਹੀਂ, ਮੈਂ ਨਹੀਂ ਬੋਲਦਾ ਵਿੱਚ।
ਕੋਈ ਨੀ, ਮਾਰ ਧੱਕੇ ਤੇ ਕੱਢ ਬਾਹਰ ਇਹਨੂੰ ਉਧਰ ਤੂੰ।
ਮੈਨੂੰ ਤੇ ਇਹਨੇ ਸ਼ਦੈਨ ਸਮਝਿਆ ਵਾ, ਕਦੀ ਇਹ ਪੋਚੇ ਲਾਉਣ ਡਾਹ ਦਿੰਦੀ, ਕਦੀ ਇਹ ਭਾਂਡੇ ਮਾਂਜਣ ਡਾਹ ਦਿੰਦੀ ਆ, ਆਪ ਕੋਈ ਕੰਮ ਨਹੀਂ ਕਰਦੀ।
ਚਾਤਰ ਜੋ ਬਣੀ ਆ।
ਬਸ ਹਵੇਲੀ ਦਾ ਮਾੜਾ ਜਿਹਾ ਕੰਮ ਕਰਕੇ ਕਹਿ ਦਿੰਦੀ ਮੈਂ ਕੰਮ ਬੜਾ ਕੀਤਾ ਵਾ, ਮੈਂ ਥੱਕ ਗਈ ਆ, ਮੈਂ ਆਹ ਨਹੀਂ ਕਰਨਾ, ਮੈਂ ਉਹ ਨਹੀਂ ਕਰਨਾ। ਅਸੀਂ ਸ਼ਦੈਣਾ ਵਾ?
ਹਵੇਲੀ ਦਾ ਕਿੰਨਾ ਕੁ ਕੰਮ ਆ? ਇਹ ਦੋ ਤੇ ਡੰਗਰ ਵਾ ਸਾਰੇ ਕੋਲ, ਤੇ ਉਹਨਾਂ ਦਾ ਬਹੁਤ ਕੰਮ ਵਾ ਤੇ ਇਹਨੂੰ।
ਸਾਰਾ ਦਿਨ ਬਸ ਹਵੇਲੀ ਵੜੀ ਰਹਿੰਦੀ ਆ ਜਾਂ ਗਵਾਂਢੀਆਂ ਘਰ ਚਲ ਜਾਂਦੀ ਆ, ਕੰਮ ਤੇ ਕੋਈ ਹੈ ਨਹੀਂ ਇਹਨੂੰ।
ਇਹੋ ਚੁੱਕਣਾ ਮਾਰਨ ਲਈ ਆ ਉਹਨੂੰ। ਹਵੇਲੀ ਦਾ ਤੇ ਭੱਜ ਆ ਵੀ ਮੈਂ ਹਵੇਲੀ ਗਈ ਆ।
ਮੈਂ ਹੁਣ ਧੱਕੇ ਮਾਰ ਕੇ ਕੱਢ ਦੇਣੀ ਆ ਤੇ ਤੁਸੀਂ ਨਹੀਂ ਬੋਲਣਾ ਵਿੱਚ, ਠੀਕ ਆ ਨਾ?
ਨਹੀਂ, ਮੈਂ ਨਹੀਂ ਬੋਲਦੀ, ਤੂੰ ਬੇਸ਼ੱਕ ਜਿਸ ਤਰ੍ਹਾਂ ਮਰਜ਼ੀ ਕਰ। ਸੰਦੀਪ, ਭੂਆ ਦੇ ਘਰ ਦਾ ਕਿਸ ਤਰ੍ਹਾਂ ਸਰਦਾ ਹੋਵੇਗਾ? ਉਹ ਕਿੱਥੋਂ ਰੋਟੀ ਖਾਂਦਾ ਹੋਣਾ ਵਾ? ਤੇ ਅੱਜ 15 ਦਿਨ ਹੋ ਗਿਆ ਇਹਨੂੰ ਇੱਥੇ ਬੈਠੀ ਨੂੰ।
ਮੰਮੀ, ਉਹ ਵੀ ਮੰਗ ਤੰਗ ਕੇ ਸਾਰ ਲੈਂਦਾ ਹੋਊਗਾ ਕਿ ਉਹਨਾਂ ਨੂੰ ਕੀ ਆ, ਬੇਸ਼ਰਮ ਹੈਗੇ ਦੋਵੇਂ ਜੀ।
ਤਾਂ ਤੇ ਉੱਧਰ ਵੜੀ ਰਹਿੰਦੀ ਹੈ, ਤਾਂ ਤੇ ਨਿਕਲਦੀ ਨਹੀਂ ਉੱਧਰੋਂ।
ਜੇ ਫਿਕਰ ਹੋਵੇ ਤੇ ਘਰ ਨਾ ਜਾਵੇ, ਆਪਣਾ ਘਰ ਨਾ ਵੇਖੇ, ਲੋਕਾਂ ਦਾ ਘਰ ਉਜਾੜਨ ਡੇ ਆ ਨਾ।
ਆਹੋ, ਘਰ ਸਾਂਭੇ ਨਹੀਂ ਜਾਂਦੇ ਤੇ ਬਗਾਨਿਆਂ ਦੇ ਘਰ ਜਾਣ ਕੇ ਵੀ ਤਮਾਸ਼ਾ ਵੇਖਣ ਡਈ ਹੈ।
ਉਹਨਾਂ ਨੂੰ ਇਹ ਆ ਕਿ ਇੱਧਰ ਵੀ ਲੜਾਈ ਪਈ ਰਵੇ ਤੇ ਉੱਧਰ ਵੀ ਪਈ ਰਵੇ, ਤਮਾਸ਼ਾ ਵੇਖਣ ਡੇ, ਹੋਰ ਕੀ ਕਰਨਾ ਇਹਨਾਂ ਨੇ।
ਚਾਦਰ ਤੇ ਇਹੋ ਹੀ ਬਣੀ ਆ ਸਾਰਿਆਂ ਦੇ ਵਿੱਚ।
ਕੋਈ ਗੱਲ ਨਹੀਂ, ਜੇ ਉਹਨੂੰ ਕੱਢੂਗੀ ਨਾ ਤੇ ਇਹਨੂੰ ਵੀ ਨਾਲ ਹੀ ਧੱਕੇ ਮਾਰ ਕੇ ਕੱਢੂੰਗੀ, ਆਵੇ ਸਹੀ ਕਿੱਦਾਂ ਆਉਂਦੀ ਹੁਣ।
ਤੂੰ ਜਿਹੜਾ ਕੰਮ ਕਰਨਾ ਨਾ, ਤੂੰ ਕਰ ਲਾ ਜਾ ਕੇ, ਤੇ ਮੈਂ ਹਵੇਲੀ ਵੱਲੋਂ ਬਾਅਦ ਚ ਹੀ ਆਉਣੀ ਆ।
ਚਲੋ ਠੀਕ ਆ ਮੰਮੀ, ਆ ਜਿਓ ਫਿਰ।
ਆਹੋ, ਬੜਾ ਚੰਗਾ ਤਮਾਸ਼ਾ ਲਾਇਆ ਇਹਨਾਂ ਨੇ ਕਿਤੇ। ਚੰਗਾ ਸਗੋਂ ਇਹਨੂੰ ਘਰੋਂ ਕੱਢ ਦੇਗੀ ਨਾ ਤੇ ਘਰੋਂ ਕਲੇਸ਼ ਤੇ ਮੁੱਕੇਗਾ ਜਿਹੜਾ ਰੋਜ਼ ਪਿਆ ਰਹਿੰਦਾ ਵਾ।
ਰੁਪਿੰਦਰ, ਉਹ ਤੂੰ ਨਾ ਉਹ ਗੱਲ ਸੁਣ ਮੇਰੀ।
ਆਜੋ ਭੂਆ ਜੀ। ਹਾਂਜੀ।
ਮੈਨੂੰ ਨਾ ਦਲਜਿੰਦਰ ਦਾ ਫੋਨ ਆਇਆ ਸੀ।
ਅੱਛਾ।
ਕਹਿਣ ਡਈ ਸੀ ਵੀ ਮੈਨੂੰ ਘਰੋਂ ਕੱਢਣ ਦੀਆਂ ਸਕੀਮਾਂ ਡਈਆਂ ਵਾਂ ਘੜਨ। ਮੈਂ ਕਿਹਾ ਉਹ ਕਿਹੜੀ ਗੱਲੋਂ?
ਆਹੋ।
ਆ ਜਿਹੜੀ ਨਿੱਕੀ ਆ ਨਾ, ਆਹ ਤੇ ਪਥਾੜੇ ਦੀ ਜੜ ਵਾ ਕਿਤੇ। ਹੁਣ ਕੀ ਕੀਤਾ ਵਾ, ਦਲਜਿੰਦਰ ਨੇ ਕੰਮ ਕਰ ਲਿਆ ਹੋਣਾ ਨਾ, ਇਹਨੇ ਜਾ ਕੇ ਫੇਰ ਰਸੋਈ 'ਚ ਖਲਾਰਾ ਪਾ ਤਾ ਈ।
ਕਿਉਂ ਹੁਣ ਕੀ? ਆਹੋ। ਸੰਦੀਪ ਨੇ?
ਆਹੋ, ਤੇ ਜਾ ਕੇ ਸੱਸ ਆਪਣੀ ਨੂੰ ਕਹਿੰਦੀ ਆ ਵੀ ਦਲਜਿੰਦਰ ਨੇ ਖਲਾਰਾ ਪਾਇਆ ਵਾ। ਵੇਖ ਲੈ ਇਹਦੇ ਕੰਮ।
ਅੱਛਾ।
ਆ ਚੰਗੀ ਗੱਲ ਇੱਕ ਘਰ ਦੇ ਵਿੱਚ ਏਦਾਂ ਕਰਨਾ ਚਾਹੀਦਾ ਵਾ?
ਮੈਂ ਨਹੀਂ ਵੀ ਪਤਾ ਨਹੀਂ ਵੀ ਕੀ ਚਾਹੁੰਦੀ ਆ ਵੀ ਕੀ ਇਹਨੇ ਕਰਨਾ ਤੇ ਕੀ ਨਹੀਂ।
ਸੱਚ ਨਾ ਮੈਂ ਤੇ ਇਹਦੀ ਗੱਲ ਦੇ ਵਿੱਚ ਆਣ ਕੇ ਆ ਫਸ ਗਈ ਆ। ਮੈਨੂੰ ਇਹ ਰਿਸ਼ਤਾ ਕਰਵਾਉਣਾ ਹੀ ਨਹੀਂ ਚਾਹੀਦਾ, ਪਰ ਹੁਣ ਮੈਂ ਬੜਾ ਪਛਤਾਉਂਦੀ ਆ ਵੀ ਮੈਂ ਵਿੱਚ ਕਿਉਂ ਆਈ। ਮੈਂ ਤਾਂ ਮੁੰਡੇ ਦੇ ਮੂੰਹ ਵੱਲ ਵੇਖਦੀ ਹਾਂ ਵੀ ਜੇ ਇਹਨੇ ਕੁਛ ਕਰ ਲਿਆ ਨਾ ਫਿਰ ਔਖਾ ਹੋਣਾ, ਭਤੀਆ ਵਾ, ਖੂਨ ਦਾ ਰਿਸ਼ਤਾ ਵਾ, ਨਹੀਂ ਜਰਿਆ ਜਾਂਦਾ।
ਹਾਂਜੀ। ਉਹੀ ਭੂਆ ਜੀ, ਬੰਦਾ ਆਪਣੇ ਵੱਲੋਂ ਤੇ ਚੰਗਾ ਹੀ ਕਰਦਾ ਵਾ, ਪਰ ਇਹ ਥੋੜਾ ਪਤਾ ਹੁੰਦਾ ਵਾ ਕਿ ਮੁੜ ਕੇ ਆਹ ਕੁਛ ਬਣਨਾ ਵਾ ਆਪਣੇ ਨਾਲ।
ਬਾਹਰੋਂ ਇੱਕ ਜੀ ਮਾੜਾ ਜੇ ਨਾ, ਸਾਰੇ ਘਰ ਦਾ ਨਾ ਮਾਹੌਲ ਖਰਾਬ ਹੋ ਜਾਂਦਾ ਵਾ।
ਨਾ।
ਤੇ ਵੇਖ ਲਾ ਕਰ ਹੀ ਦਿੱਤਾ ਵਾ। ਹੁਣ ਮੈਂ ਤੇਰੇ ਫੁੱਫੜ ਨੂੰ ਵੀ ਫੋਨ ਕੀਤਾ ਵਾ, ਮੈਂ ਕਿਹਾ ਤੁਸੀਂ ਵੀ ਆਓ।
ਹਾਂਜੀ।
ਆਖਣ ਡਈ ਸੀ ਵੀ ਮੈਨੂੰ ਘਰੋਂ ਕੱਢਣਾ। ਮੈਂ ਕਿਹਾ ਕੋਈ ਨੀ ਤੂੰ ਫਿਕਰ ਨਾ ਕਰ, ਮੈਂ ਵਿਹੜੇ ਵਿੱਚ ਹੀ ਆ, ਜਦੋਂ ਮੈਨੂੰ ਆਵਾਜ਼ ਸੁਣੀ ਨਾ ਮੈਂ ਉਦੋਂ ਆ ਜਾਊਂਗੀ। ਹੁਣ ਮੈਂ ਪੇਪਰ ਵਿਖਾਲ ਦੇਣੇ ਆ ਵੀ ਆਹ ਲੈ ਵੇਖ ਲਾ, ਉਹਦੇ ਨਾਲ ਪੈਲੀ ਬੰਨਾ ਹੈਗਾ ਵਾ, ਹੁਣ ਤੂੰ ਕੁਛ ਨਹੀਂ ਕਰ ਸਕਦੀ।
ਨਹੀਂ ਨਹੀਂ, ਉਹ ਤੇ ਚਲੋ ਹੈ ਹੀ, ਮੈਂ ਮੰਨਦੀ ਆ। ਤੇ ਕਿੱਦਾਂ ਇਹਨਾਂ ਨੂੰ ਸੁਣਿਆ ਸੁਣਿਆ ਵਾ ਘਰੋਂ ਕੱਢਣਾ ਚਾਹੇ ਕਿੱਦਾਂ ਵਾ?
ਆਹੋ, ਕਹਿੰਦੀ ਦੋਵੇਂ ਜਾਣੀਆਂ ਗੱਲਾਂ ਕਰਨ ਡਈਆਂ ਸੀ, ਮੈਂ ਸੁਣ ਲਿਆ ਵਾ।
ਹਾਂ। ਅੱਛਾ।
ਤੇ ਭੂਆ ਜੀ ਹੁਣ ਮੈਂ ਉਰੇ ਪੁਰੇ ਹੋ ਕੇ ਟਾਈਮ ਕੱਢ ਲੈਂਦੀ ਆ। ਤੇ ਫੁੱਫੜ ਤੇਰੇ ਨੂੰ ਮੈਂ ਕਿਹਾ ਮੈਂ ਛੇਤੀ ਆ ਜਾਓ, ਜੇ ਪਰਨਾ ਬੱਧਾ ਪਰਨੇ 'ਚ ਹੀ ਆ ਜਾਓ, ਕੋਈ ਗੱਲ ਨਹੀਂ, ਕਿਹੜਾ ਤੁਸੀਂ ਪਹਿਲੀ ਵਾਰ ਆਉਣਾ ਵਾ।
ਹਾਂਜੀ। ਨਹੀਂ ਨਹੀਂ ਭੂਆ ਜੀ, ਤੁਸੀਂ ਪਤਾ ਕੀ ਕਰੋ, ਤੁਸੀਂ ਪੇਪਰ ਕੱਢ ਕੇ ਰੱਖੋ ਤੇ ਜੇ ਹੁਣ ਇਦਾਂ ਕਰਨਗੇ ਨਾ ਤੇ ਵਿਖਾਇਓ ਉਸੇ ਵੇਲੇ ਵੀ ਆਹ ਵੇਖੋ ਕਿੱਡੇ ਮਾਲਕ ਬਣੇ ਫਿਰਦੇ ਵੀ ਅਸੀਂ ਕਿਹੜਾ 10 ਕਿੱਲਿਆਂ ਦੇ ਮਾਲਕ ਬਣ ਗਏ ਆ।
ਨਹੀਂ ਨਹੀਂ, ਮੈਂ ਵਿਖਾਉਣੇ ਆ, ਪਰ ਇੰਨੀ ਸ਼ਰਮ ਨਹੀਂ ਆਉਂਦੀ। ਹੋਰ ਕੀ ਆ। ਨਹੀਂ, ਸੱਸ ਨੂੰ ਸਮਝਣਾ ਚਾਹੀਦਾ ਵੀ ਮੇਰੇ ਨਾ ਘਰ ਦੀ ਇੱਜ਼ਤ ਵਾ, ਮੈਂ ਏਦਾਂ ਨਾ ਕਰਾਂ, ਆਂਢ ਗੁਆਂਢ ਕੀ ਕਹਿਣਗੇ।
ਨਾ।
ਸਾਰਿਆਂ ਨੇ ਨਾ ਇਹ 'ਚ ਸੱਸ 'ਚ ਹੀ ਕਸੂਰ ਕੱਢਣਾ। ਪਤਾ ਹੀ ਆ ਤੇਰੀ ਸੱਸ ਨੇ ਵੀ ਇਹੋ ਕੁਝ ਕਰਦੀ ਹੁੰਦੀ ਸੀ ਇਹ।
ਉਹ ਭੂਆ ਜੀ ਪਤਾ ਹੀ ਆ ਸਾਰਿਆਂ ਨੂੰ, ਭੁਲੇਖਾ ਕਿਹਨੂੰ ਹੀ ਆ। ਤੁਹਾਨੂੰ ਵੀ ਪਤਾ ਵਾ ਆਂਢ ਗੁਆਂਢ ਜੇ ਕੋਈ ਟੱਕਰੇ ਨਾ ਤੇ ਬੱਤੀ ਬੱਤੀ ਗੱਲਾਂ ਕਰਦੀਆਂ ਜਨਾਨੀਆਂ ਵੀ ਕੀ ਤੁਹਾਡੇ ਘਰ ਬਣਦਾ ਤੇ ਕੀ
ਉਹ ਆਪਣੇ ਘਰ ਵਿੱਚ ਬਣੀ ਆ ਸਿਆਣੀ, ਤੇ ਫਿਰ ਕਿਸੇ ਨੂੰ ਮੇਰੀਆਂ ਕਰਤੂਤਾਂ ਦਾ ਪਤਾ ਹੀ ਨਹੀਂਗਾ।
ਨਾ। ਉਹ ਭੂਆ ਜੀ ਗੱਲ ਵੀ ਕਿਤੇ ਲੁਕੀ ਰਹਿੰਦੀ ਆ। ਇਹ ਤੇ ਉਸੇ ਵੇਲੇ ਜਾਂਦੀ ਮਿੰਟੋ। ਭੂਆ ਜੀ ਇੱਕ ਕੋਈ ਗੱਲ ਕਰੀਏ ਨਾ ਤੇ ਸਾਰੇ ਪਿੰਡ ਵਿੱਚ ਫੈਲ ਜਾਂਦੀ ਆ।
ਹੈ ਤੇ ਪੁੱਤ ਏਦਾਂ ਹੀ ਆ। ਮੈਨੂੰ ਤੇ ਇਹ ਆਉਂਦਾ ਵਾ, ਜੇ ਨਾ ਤੇਰਾ ਸਹੁਰਾ ਸ਼ਰਾਬ ਪੀਂਦਾ ਸੀਗਾ, ਇਹਨਾਂ ਨੇ ਉਦੋਂ ਚਲਾਕੀਆਂ ਕੀਤੀਆਂ, ਪੈਲੀ ਬੰਨਾ ਨਾ ਖੁਥੜੇ ਕੋ ਸਾਰਾ ਨਾ ਅੰਗੂਠਾ ਲਵਾ ਲਿਆ।
ਹਾਂਜੀ। ਹਾਂਜੀ।
ਨਹੀਂ ਪੀਤੀ ਵਿੱਚ ਬੰਦੇ ਨੂੰ ਪਤਾ ਲੱਗਦਾ। ਚੱਲ ਇੰਨਾ ਵੀ ਸ਼ਰਾਬੀ ਨਹੀਂ ਹੈਗਾ ਵੀ ਦਿਨ ਰਾਤ ਪੀ ਛੱਡਦਾ ਹੁੰਦਾ ਸੀ, ਪਰ ਇਹ ਚਲਾਕ ਹੀ ਦੋਵੇਂ ਜੀ।
ਹਾਂ ਹਾਂ।
ਤੇ ਲਵਲੀ ਉਹਦਾ ਨਿਆਣਾ ਸੀ, ਲਵਲੀ ਨੂੰ ਇਹਨਾਂ ਗੱਲਾਂ ਦਾ ਪਤਾ ਨਹੀਂ ਸੀ। ਹੁਣ ਵੇਖ ਲਾ ਤੁਹਾਨੂੰ ਵੀ ਹੱਥਲ ਕਰਕੇ ਬਾਲਤਾ ਨਾ, ਤੇ ਉਹੋ ਹੀ ਕੁਝ ਆਪਣੇ ਘਰ ਵਿੱਚ ਕਰਨ ਡਈ ਆ।
ਹੂੰ।
ਪਰ ਆਂਦੇ ਜਦੋਂ ਬਾਹਰ ਕਰੀਏ ਨਾ, ਕਿਸੇ ਦਾ ਹੱਕ ਖਾਈਏ ਤੇ ਇਹ ਕੰਮ ਹੁੰਦਾ ਹੀ ਹੁੰਦਾ ਵਾ।
ਤੇ ਕੋਈ ਨਹੀਂ, ਚਲੋ ਕੋਈ ਗੱਲ ਨਹੀਂ ਭੂਆ ਜੀ, ਕੀ ਨਹੀਂ ਸਾਡੇ ਕੋਲ ਹੈਗਾ, ਸਾਰਾ ਕੁਝ ਹੀ ਆ ਰੱਬ ਦਾ ਦਿੱਤਾ।
ਲਵਲੀ ਨੂੰ ਤਾਂ ਮੈਂ ਕਿਹਾ ਸੀ, ਮੈਂ ਕਿਹਾ ਇੱਥੇ ਕਰੀਏ ਕੇਸ, ਇਹਨਾਂ ਨੂੰ ਲੋ ਲੱਗ ਜੂਗੀ। ਤੇ ਲਵਲੀ ਕਹਿੰਦਾ ਨਹੀਂ ਭੂਆ ਜੀ, ਹੁਣ ਮੈਨੂੰ ਨੌਕਰੀ ਮਿਲ ਗਈ ਆ ਤੇ ਮੈਂ ਇਹ ਕੰਮ ਨੀਗਾ ਕਰਨਾ। ਉਹ ਨਿਆਣਾ ਹੀ, ਉਹਨੇ ਸਮਝ ਕੀਤੀ ਵੀ ਆਪਣਾ ਟੱਬਰ ਵਾ ਤੇ ਕੀ ਲੋਕਾਂ ਨੂੰ ਤਮਾਸ਼ਾ ਵਿਖਾਲਾਂਗੇ। ਤੇ ਇਹ ਸਿਆਣੇ ਬਿਆਣੇ ਹੀ, ਇਹਨਾਂ ਨੂੰ ਕੋਈ ਸ਼ਰਮ ਹਜਾ ਨਹੀਂ ਹੈਗਾ।
ਚਲੋ ਭੂਆ ਜੀ, ਜੇ ਕਿਸੇ ਦਾ ਹੱਕ ਖੋਈਏ ਨਾ ਤੇ ਇਦਾਂ ਹੀ ਹੁੰਦਾ ਵਾ, ਪਾਈਦਾ ਥੋੜਾ ਹੁੰਦਾ ਵਾ। ਤੇ ਕੋਈ ਗੱਲ ਨਹੀਂ ਆ, ਹੁਣ ਵੇਖਿਓ ਕੀ ਕੁਝ ਬਣਨਾ ਇਹਨਾਂ ਦੇ ਨਾਲ, ਹਾਲੇ ਤੇ ਸ਼ੁਰੂਆਤ ਹੀ ਹੋਈ ਆ। ਇਹਨਾਂ ਨੇ ਕਿਹੜੇ ਦਿਨ ਦੇਣੇ ਨਹੀਂ ਆ, ਸਾਰਾ ਕੁਝ ਇੱਥੇ ਹੀ ਆ।
ਉਹ ਤੇ ਚਲਾਕੀਆਂ ਤੇ ਡਈ ਆ ਨਾ ਮਾਰਨ, ਉਹ ਦਿਨ ਦੂਰ ਨਹੀਂਗਾ ਜਦੋਂ ਨਿੱਕੀ ਨੂੰ ਉਹਨੇ ਧੱਕੇ ਮਾਰ ਕੇ ਇਹਨੂੰ ਕੱਢਣਾ ਵਾ। ਅਜੇ ਤੇ ਦਲਜਿੰਦਰ ਨੂੰ ਕੱਢਣ ਡਈ ਆ।
ਹਾਂਜੀ।
ਇਹਦਾ ਇਰਾਦਾ ਵਾ ਸਦਾ ਦਿਨ ਇਹੋ ਰਹਿਣੇ ਆ, ਇਹੋ ਨਹੀਂ ਰਹਿਣੇ। ਅਕਸਰ ਨਾ ਲੱਤਾਂ ਪੈਰ ਬਹਿਣੇ ਵੀ ਆ, ਫੇਰ ਵੇਖੇ ਦਾ ਕੀ ਹਾਲ ਬਣਦਾ ਵਾ।
ਉਹ ਵੇਖਿਓ ਭੂਆ ਜੀ, ਸਾਰਾ ਕੁਝ ਇੱਥੇ ਹੀ ਆ, ਕਰ ਲੈਣ ਜੋ ਕਰਦੇ ਆ, ਪਤਾ ਤਾਂ ਲੱਗ ਹੀ ਜਾਣਾ ਇੱਕ ਨਾ ਇੱਕ ਦਿਨ। ਉਹ ਜਿਹੜੀ ਡਈ ਆ ਨਾ, ਉਹਨੇ ਵੇਖੋ ਧੱਕੇ ਮਾਰੇ ਕੱਢਣਾ ਇਹਨੂੰ, ਉਹਨੇ ਸਾਂਭਣਾ ਵੀ ਨਹੀਂ ਆ ਨਾ।
ਕੋਈ ਉਹਨੇ ਆਪਣੀ ਮਾਂ ਲਿਆਉਣੀ ਆ, ਐਵੇਂ ਥੋੜਾ ਡਈ ਆ, ਮਿੱਠੀ ਪਿਆਰੀ ਹੋਈ ਇਹਦੇ ਨਾਲ। ਇਹਦਾ ਇਰਾਦਾ ਵਾ ਵੀ ਮੇਰੇ ਨਾਲ ਪਤਾ ਨਹੀਂ ਕਿਉਂ ਇੰਨਾ ਕਰਦੀ ਆ, ਇੰਨੀ ਤਾਂ ਕਿਤੇ ਸਮਝ ਹੀ ਨਹੀਂ ਵੀ ਮੈਂ ਸਿਆਣੀ ਆ।
ਤਾਂ ਹੀ ਤੇ।
ਚੱਲ ਆ ਜਾ, ਵਿਹੜੇ 'ਚ ਬਹਿਨੇ ਆ, ਇਹ ਨਾ ਹੋਵੇ ਅਸੀਂ ਅੰਦਰ ਬੈਠੀਆਂ ਰਹੀਏ, ਉਹਨੂੰ ਖੁੱਥੜੀ ਨੂੰ ਫੇਰ ਘਰੋਂ ਕੱਢਿਆ ਹੋਵੇ।
ਚਲੋ ਭੂਆ ਜੀ, ਕੋਈ ਨਹੀਂ, ਉੱਥੇ ਬਹਿ ਜਾਂਦੇ ਆ ਤੇ ਚਲੋ।
ਆ ਜਾ।
ਦੱਸ ਆਹ ਚੰਗਾ ਕੰਮ ਹੋਇਆ ਈ ਓ ਭਲਾ। ਕੋਈ ਗੱਲ ਨਹੀਂ ਆ, ਪੈਲੀ ਤੇ ਵਿਚਾਰੀ ਨੂੰ ਮਿਲ ਹੀ ਜਾਣੀ ਆ, ਸਾਰਾ ਕੁਝ ਤੇ ਹੁਣ ਇਹਦੇ ਕੋਲ ਹੈਗਾ ਹੀ ਆ। ਕਿੱਡੇ ਚਲਾਕ ਬਣਦੇ ਆ ਵੀ ਸਾਰਾ ਕੁਝ ਖਰੇ ਸਾਨੂੰ ਮਿਲ ਜਾਣਾ ਵਾ। ਕੱਖ ਹਾਲ ਨਹੀਂ ਮੈਂ ਨਹੀਂ ਦੁਨੀਆ ਦਾ, ਆਪਣੇ ਘਰ ਦੇ ਵਿੱਚ ਹੀ ਪਵਾੜੇ ਪਾਏ ਆ। ਹਲੇ ਬਗਾਨਾ ਕੋਈ ਹੋਵੇ ਨਾ, ਫਿਰ ਵੀ ਬੰਦਾ ਕਰਦਾ ਚੰਗਾ ਲੱਗਦਾ।
ਰਮਨ ਚੱਲੀਏ ਫਿਰ, ਅਕਾਈ ਤੇ ਵਿਖਾ ਲਈਏ ਜੇ ਕੁੜੀ ਨੂੰ ਘਰੋਂ ਕੱਢਣ ਡਏ ਆ ਤੇ।
ਆਹੋ, ਕਹਿੰਦੀ ਤਾਂ ਹੈਗੀ ਸੀ ਵੀ ਮੈਂ ਫੋਨ ਕਰ ਦੂੰਗੀ, ਤੇ ਕੋਈ ਨਹੀਂ ਆਪਾਂ ਵਿਹੜੇ 'ਚ ਹੀ ਬੈਠੇ ਆ, ਜਦੋਂ ਆਵਾਜ਼ ਆਊਗੀ ਉਸੇ ਵੇਲੇ ਚੱਲ ਜਾਂਗੇ।
ਫੋਨ ਉਹਨੇ ਕੀਤਾ ਨਹੀਂ ਆ?
ਫੋਨ ਉਦੋਂ ਹੀ ਕੀਤਾ ਸੀ ਨਾ, ਤੁਹਾਡੇ ਵੱਲੋਂ ਕਹਿੰਦੀ ਵੀ ਸੱਦ ਲਓ, ਤਾਂ ਹੀ ਤੁਹਾਨੂੰ ਉਸੇ ਵੇਲੇ ਮੈਂ ਫੋਨ ਕਰਤਾ ਸੀਗਾ।
ਅੱਛਾ। ਉਹ ਮੈਨੂੰ ਸਮਝ ਨਹੀਂ ਆਉਂਦੀ, ਇਹਨਾਂ ਨੇ ਨੂੰਹ ਨੂੰ ਬਣਾਉਣਾ ਨਹੀਂ ਸਾਰੀ ਉਮਰ।
ਨਹੀਂ ਬਣਾਉਣਾ ਤਾਂ ਹੀ ਆ ਨਾ, ਪਰ ਇੰਨੀ ਸਮਝ ਨਹੀਂ ਹੈਗੀ ਵੀ ਨਿੱਕੀ ਨੇ ਮੈਨੂੰ ਧੱਕੇ ਮਾਰਨੇ ਆ। ਵੇਖਿਓ ਸਹੀ ਇਹਦਾ ਹਾਲ ਕੀ ਹੋਣਾ। ਆਹ ਕਾਗਜ਼ ਵੇਖ ਕੇ ਨਾ ਸਾਨੂੰ ਵੀ ਬਥੇਰੀਆਂ ਬਦਦੁਆਈਆਂ ਨੇ ਦੇਣੀਆਂ ਵਾ ਦੋਵਾਂ ਜਾਣਿਆਂ ਨੂੰ, ਵੇਖੀ ਸਹੀ ਕੀ ਕਰਦੀ ਆ।
ਉਹ ਯਾਰ ਅਸੀਂ ਤੇ ਭਲਾ ਕੀਤਾ, ਦਵੇ ਤੇ ਦਵੇ ਫਿਰ।
ਸਕੀਮਾਂ ਵੇਖੋ, ਨਗੂਣੀਆਂ ਗੱਲਾਂ ਕਰਨ ਡਈ ਨਿੱਕੀ ਵਹੁਟੀ।
ਕੀ ਹੋਇਆ ਕੀ ਆ ਹੁਣ?
ਰਸੋਈ 'ਚ ਖਲਾਰਾ ਪਾ ਕੇ ਨਾ ਨਾ ਉਹਦਾ ਲਾਤਾ ਵਾ ਵੀ ਉਹਨੇ ਦਲਜਿੰਦਰ ਨੇ ਖਲਾਰਾ ਪਾਇਆ ਵਾ।
ਅੱਛਾ। ਅੱਛਾ।
ਸੱਸ ਨਾਲ ਜਾ ਕੇ ਮਿੱਠੀ ਪਿਆਰੀ ਹੋ ਗਈ ਆ, ਉਹ ਇਹਦੇ ਦੁਆਲੇ ਚੜ ਗਈ ਹੋਣੀ ਆ, ਤੂੰ ਖਲਾਰਾ ਪਾਇਆ ਵਾ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਕੀ ਕਰਦੀ ਫਿਰਦੀ ਆ, ਹੱਥਾਂ ਨਾਲ ਲਾਉਂਦੀ ਤੇ ਪੈਰਾਂ ਨਾਲ ਵਜਾਉਂਦੀ ਆ।
ਉਹ ਮਾਤਾ ਤੇ ਉਦੋਂ ਮੰਨਦੀ ਨਹੀਂ ਸੀ ਵਿਆਹ ਵੱਲੋਂ। ਉਹ ਤੇ ਤੂੰ ਤੇਰਾ ਤੇ ਉਹਦਾ ਦਲਜਿੰਦਰ ਦਾ ਕਰਕੇ ਆ ਕਿ ਹੋਰ ਕੀ ਆ।
ਮੇਰਾ ਹੀ ਬੇੜਾ ਗਰਕਿਆ ਉਦੋਂ ਕੇ। ਆ ਮੈਂ ਉਹ ਵੇਲੇ ਨੂੰ ਪਛਤਾਉਂਦੀ ਆ ਹੁਣ, ਮੈਨੂੰ ਕੀ ਪਤਾ ਸੀ ਵੀ ਇੰਨੀ ਚੁਸਤ ਚਲਾਕ ਆ, ਆਣ ਕੇ ਇਹਨੇ ਮੂਲੀਆਂ ਵੱਖ ਤੇ ਪੱਤੇ ਵੱਖ ਕਰ ਦੇਣੇ ਆ।
ਵੇਖ ਲਾ ਸਾਰਾ ਕੰਮ ਹੀ ਬਦਲਤਾ ਕਿ ਨਹੀਂ।
ਤੇ ਕੋਈ ਗੱਲ ਨਹੀਂ, ਉਹਨਾਂ ਨਾਲ ਵੀ ਹੋਣੀਆਂ ਵਾ, ਵੇਖੀ ਜਾਇਓ ਤੁਸੀਂ ਕੀ ਬਣਦਾ। ਕੱਲੀ ਆ ਨਾ, ਇਹ ਕੁਝ ਵਿਚਾਰੀ ਸਹਿਣ ਡਈ ਆ। ਮੁੰਡਾ ਹੁੰਦਾ ਹਾਂ ਇੱਥੇ, ਬਾਹਰ ਨਾ ਗਿਆ ਹੁੰਦਾ, ਫੇਰ ਇਹਨਾਂ ਨੂੰ ਮੱਤ ਦੱਸਦਾ, ਤਾਂ ਕਰਕੇ ਭੂਏ ਚੜ੍ਹਨ ਡਏ ਆ ਨਾ।
ਉਹ ਮੇਰੀ ਗੱਲ ਸੁਣ, ਇਹ ਵੀ ਨਾ ਉਹਨੂੰ ਸਾਰੀਆਂ ਗੱਲਾਂ ਨਹੀਂ ਨਾ ਫੋਨ ਤੇ ਦੱਸਦੀ ਵੀ ਮੈਨੂੰ ਇਹਦਾ ਤੰਗ
ਹਾਏ ਹਾਏ, ਦੱਸੀਆਂ ਨਹੀਂ ਜਾਂਦੀਆਂ, ਪਰਦੇਸਾਂ 'ਚ ਬੈਠਾ ਵਾ।
ਤੇ ਯਾਰ ਪਰਦੇਸਾਂ 'ਚ ਬੈਠਾ ਤੇ ਫਿਰ ਘਰੋਂ ਕੱਢ ਦੇਣਗੇ ਤੇ ਫੇਰ ਦੱਸਣਾ ਵਾ ਵੀ ਮੈਨੂੰ ਘਰੋਂ ਕੱਢਤਾ ਉਹਨਾਂ ਨੇ।
ਕੋਈ ਗੱਲ ਨਹੀਂ, ਮੈਨੂੰ ਇਹ ਆ ਇੱਥੇ ਤਾਂ ਸਾਰਾ ਟੱਬਰ ਬੈਠੀ ਆ, ਇੱਕ ਦੂਜੇ ਨੂੰ ਹੌਸਲਾ ਦੇ ਦਈਦਾ, ਉੱਥੇ ਕੌਣ ਹੌਸਲਾ ਦਊਗਾ ਜੇ ਉਹਨੂੰ ਪਤਾ ਲੱਗੂ ਵੀ ਮੇਰੀ ਘਰ ਦੀ ਨੂੰ ਧੱਕੇ ਮਾਰ ਕੇ ਬਾਹਰ ਕੱਢਣ ਡਏ ਆ। ਸਾਰੀਆਂ ਗੱਲਾਂ ਨਹੀਂ ਦੱਸੀਆਂ ਜਾਂਦੀਆਂ। ਕੋਈ ਗੱਲ ਨਹੀਂ, ਮੈਂ ਜੋ ਹੈਗੀ ਆ ਇਹਨਾਂ ਨਾਲ ਗੱਲ ਕਰਨ ਵਾਸਤੇ, ਮੈਨੂੰ ਕੀ ਕਹਿ ਦੇਣਗੇ।
ਨਹੀਂ, ਆਪਣੇ ਭਰਾ ਨੂੰ ਫੋਨ ਕਰੂਗਾ।
ਉਹ ਭਰਾ ਇੰਨੇ ਜੋਗਾ ਹੁੰਦਾ ਨਾ ਤੇ ਇਹ ਕੰਮ ਕਰਦਾ ਹੀ ਨਾ। ਉਹਨੇ ਤਾਂ ਵਿਚਾਰੇ ਨੇ ਕਮਾਈ ਕਰ ਕਰਕੇ ਨਾ ਇਹਨਾਂ ਦੇ ਢਿੱਡ ਹੀ ਭਰ ਛੱਡੇ, ਆਪ ਤੇ ਕੁਛ ਬਣਾਇਆ ਹੀ ਨਾ। ਉਦੋਂ ਦਾ ਵੱਖਰਾ ਪੈਸਾ ਧੇਲਾ ਰੱਖਦਾ ਨਾ, ਪੈਲੀ ਬੰਨਾ ਵੱਖਰਾ ਲੈਂਦਾ ਸਗੋਂ, ਤੇ ਨਾਲੇ ਇਹਨਾਂ ਨੂੰ ਲੋ ਲੱਗ ਜਾਂਦੀ।
ਇਹੋ ਤੇ ਗੱਲਾਂ ਵਾ।
ਗਲਤੀ ਉਹਦੇ ਕੋ ਹੋ ਗਈ ਆ।
ਜੇ ਅਸੀਂ ਉਦੋਂ ਕਹਿੰਦੇ ਸੀ ਤੇ ਉਦੋਂ ਸਾਰੀਆਂ ਗੱਲਾਂ ਮਾਂ ਨੂੰ ਦੱਸਦੀ ਜਾਂਦੀ ਸੀ ਉਹ ਦਲਜਿੰਦਰ।
ਚੱਲ ਕੋਈ ਗੱਲ ਨਹੀਂ, ਗਲਤੀ ਹੋ ਹੀ ਜਾਂਦੀ ਆ। ਉਹਨੂੰ ਤੇ ਇਹ ਵੀ ਮੇਰਾ ਟੱਬਰ ਵਾ, ਇਹ ਗੱਲ ਦਾ ਥੋੜਾ ਪਤਾ ਸੀ ਵੀ ਮੇਰੇ ਗਾੜੀ ਆ ਜਾਣੀਆਂ ਵਾ ਇਹ ਗੱਲਾਂ।
ਚੱਲ ਹੁਣ ਏਦਾਂ ਕਰ, ਦੇ ਉਹਦਾ ਫੋਨ ਤੇ ਚੱਲ ਚੱਲੀਏ ਹੋਈਏ ਉਧਰੋਂ।